ਭ੍ਰਿਸ਼ਟਾਚਾਰ ਦੇ ਬਹੁਤ ਵੱਡੇ ਕੇਸ DIG ਭੁੱਲਰ ਕੇਸ ਵਿੱਚ ਇੱਕ ਨਵੀਂ ਅਪਡੇਟ ਸਾਹਮਣੇ ਆਈ ਹੈ। ਨਵੀਂ ਅਪਡੇਟ ਕੀ ਹੈ? CBI ਤੋਂ ਬਾਅਦ ਹੁਣ ਵਿਜੀਲੈਂਸ ਦੇ ਪਰਚੇ ਦੀ ਵੀ ਗੱਲ ਸਾਹਮਣੇ ਆ ਗਈ ਹੈ। ਪਰਚਾ ਨੰਬਰ ਕਿੰਨਾ ਹੈ ਔਰ ਇਹ ਪਰਚਾ ਕਦੋਂ ਦਰਜ ਕੀਤਾ ਵਿਜੀਲੈਂਸ ਬਿਊਰੋ ਨੇ ਤੇ ਅਗਲੇਰੀ ਕਾਰਵਾਈ ਕੀ ਕਰਨ ਜਾ ਰਹੀ ਹੈ ਵਿਜੀਲੈਂਸ, ਇਸ ਬਾਰੇ ਗੱਲਬਾਤ ਕਰਾਂਗੇ ਔਰ ਵਧੇਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਜਿਵੇਂ ਕਿ ਪਹਿਲਾਂ ਸਭ ਨੂੰ ਪਤਾ ਹੈ ਕਿ CBI ਨੇ ਕੀ ਕੀ ਕਾਰਵਾਈ ਹੁਣ ਤੱਕ ਕੀਤੀ ਹੈ ਹਰਚਰਨ ਭੁੱਲਰ ਦੇ ਉੱਤੇ, ਪਰ ਹੁਣ ਪਤਾ ਲੱਗਿਆ ਕਿ ਵਿਜੀਲੈਂਸ ਨੇ ਵੀ ਪਰਚਾ ਦਰਜ ਕੀਤਾ ਔਰ ਪਰਚਾ ਵੀ ਆ ਜਿਹੜਾ ਉਹ CBI ਦਾ ਜਿਹੜਾ ਡੀਏ ਦਾ ਕੇਸ ਦਰਜ ਕੀਤਾ ਗਿਆ ਉਸ ਤੋਂ ਪਹਿਲਾਂ ਦਰਜ ਕੀਤਾ। ਹੋਰ ਕੀ ਕੁਝ ਪਤਾ ਲੱਗਿਆ?
ਬਿਲਕੁਲ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਹੁਣ ਸਵਾਲ ਖੜੇ ਹੁੰਦੇ ਨੇ ਕਿ ਜਦ ਪੰਜਾਬ ਵਿਜੀਲੈਂਸ ਬਿਊਰੋ ਨੇ CBI ਵੱਲੋਂ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ 29 ਤਰੀਕ ਨੂੰ ਡੀਏ ਦਾ ਕੇਸ ਬਣਾ ਕੇ, ਉਹ ਪੰਜਾਬ ਵਿਜੀਲੈਂਸ ਬਿਊਰੋ ਨੇ ਉਸੇ ਦਿਨ ਹੀ ਦਰਜ ਕਰ ਦਿੱਤਾ। ਹੁਣ ਸਵਾਲ ਹੈ, ਜੇ ਪੰਜਾਬ ਪੁਲਿਸ ਨੇ 29 ਤਰੀਕ ਨੂੰ ਸਵੇਰੇ 10 ਵਜੇ ਹੀ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਵੀ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦਾ ਮਸਲਾ ਦਰਜ ਕੀਤਾ ਸੀ, ਤਾਂ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਕਿਉਂ ਨਹੀਂ ਜਾਣਕਾਰੀ ਦਿੱਤੀ ਗਈ? ਜੇ ਤੁਸੀਂ ਆਪਣੇ ਹੀ DIG ਜਿਸ ਨੂੰ ਸਸਪੈਂਡ ਕਰਨਾ ਪਿਆ ਕਾਨੂੰਨ ਮੁਤਾਬਕ, ਜੇ ਉਹਦੇ ਖਿਲਾਫ ਪਰਚਾ ਦਰਜ ਕੀਤਾ ਸੀ ਤੇ ਨਾ ਹੀ ਪੰਜਾਬ ਵਿਜੀਲੈਂਸ ਬਿਊਰੋ ਦੇ ਜਿਹੜੇ ਡਿਪਾਰਟਮੈਂਟ ਵੱਲੋਂ, ਨਾ ਹੀ ਪੰਜਾਬ ਸਰਕਾਰ ਵੱਲੋਂ ਕੋਈ ਜਾਣਕਾਰੀ ਦਿੱਤੀ ਗਈ। ਇਵੇਂ ਲੱਗਦਾ ਕਿ ਕਿਤੇ ਨਾ ਕਿਤੇ ਪੰਜਾਬ ਵਿਜੀਲੈਂਸ ਬਿਊਰੋ ਆਪਣੇ ਅਫਸਰ ਨੂੰ ਬਚਾਉਣ ਦੀ ਖਾਤਰ ਇੱਕ ਬਰਾਬਰ ਦਾ ਹੀ ਡੀਏ ਦਾ ਪਰਚਾ ਦਰਜ ਕਰ ਦਿੱਤਾ। ਜਾਂ ਤੇ ਉਹ ਆਪਣੇ ਅਫਸਰ ਨੂੰ ਬਚਾਉਣ ਦੀ ਖਾਤਰ ਪਰਚਾ ਦਰਜ ਕੀਤਾ ਸਰਕਾਰ ਨੇ, ਜਾਂ ਫਿਰ ਸਰਕਾਰ ਦੀ ਜਿਹੜੀ ਸਿਆਸੀ ਤੌਰ ਤੇ ਜਿਹੜੀ ਚਮੜੀ ਬਚਾਉਣ ਦੀ ਕੋਸ਼ਿਸ਼ ਦੇ ਤਹਿਤ ਪੰਜਾਬ ਸਰਕਾਰ ਨੇ ਹਰਚਰਨ ਸਿੰਘ ਭੁੱਲਰ ਹੋਣਾ ਦੇ ਖਿਲਾਫ ਡੀਏ ਦਾ ਕੇਸ ਦਰਜ ਕਰ ਦਿੱਤਾ ਗਿਆ। ਹੁਣ 29 ਤਰੀਕ ਨੂੰ ਜੋ ਜਾਣਕਾਰੀ ਦੱਸੀ ਜਾ ਰਹੀ ਕਿ 29 ਤਰੀਕ ਨੂੰ ਹੀ 10 ਵਜੇ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਡੀਏ ਦਾ ਕੇਸ ਦਰਜ ਕੀਤਾ ਤੇ ਉਸੇ ਦਿਨ ਹੀ 11, 11:15 ਵਜੇ ਰਵਾਨਗੀ ਪਾ ਦਿੱਤੀ ਹੈ ਤੇ ਫਿਰ ਦੁਪਹਿਰ ਦੇ 3 ਵਜੇ ਕੋਰਟ ਦੇ ਵਿੱਚ ਉਹ ਜਿਹੜਾ ਕੇਸ ਹੈ ਰਜਿਸਟਰਡ ਮੋਹਾਲੀ ਕੋਰਟ ਦੇ ਵਿੱਚ ਹੋ ਜਾਂਦਾ। ਤੇ ਹੁਣ ਇਸ ਸਮੇਂ ਜਿਹੜੇ ਨੇ ਪੰਜਾਬ ਵਿਜੀਲੈਂਸ ਦੇ ਜਿਹੜੇ ਅਧਿਕਾਰੀ, ਇੱਕ ਡੀਐਸਪੀ ਰੈਂਕ ਦੇ ਅਧਿਕਾਰੀ, ਉਹ ਬੁੜੈਲ ਜੇਲ੍ਹ ਪਹੁੰਚੇ ਨੇ, ਜਿੱਥੇ ਹਰਚਰਨ ਸਿੰਘ ਭੁੱਲਰ ਹੋਣੀ ਜੁਡੀਸ਼ੀਅਲ ਰਿਮਾਂਡ ਤੇ ਅੱਜ ਹੀ ਉਹਨਾਂ ਦਾ 14 ਨਵੰਬਰ ਤੱਕ ਰਿਮਾਂਡ ਵਧਿਆ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਮਸਲਾ CBI versus Punjab vigilance bureau ਜਾਂ ਪੰਜਾਬ ਪੁਲਿਸ ਬਣ ਚੁੱਕਾ। ਹੁਣ ਇਹਦਾ ਮਸਲਾ ਇਹ ਕਿ ਪੰਜਾਬ ਸਰਕਾਰ ਨੇ ਜਾਂ ਪੰਜਾਬ ਵਿਜੀਲੈਂਸ ਬਿਊਰੋ ਨੇ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਮੁਕੱਦਮਾ ਦਰਜ ਕਿਉਂ ਕੀਤਾ, ਜਦ ਕਿ CBI ਪਹਿਲਾਂ ਹੀ 3 ਮੁਕੱਦਮੇ ਦਰਜ ਕਰ ਚੁੱਕੀ ਹੈ। CBI ਨੇ ਕਰਪਸ਼ਨ ਐਕਟ ਦੇ ਤਹਿਤ ਕੇਸ ਰਜਿਸਟਰ ਕੀਤਾ, CBI ਨੇ ਐਕਸਾਈਜ਼ ਐਕਟ ਤੇ ਕੇਸ ਦਰਜ ਕੀਤਾ ਤੇ CBI ਨੇ ਭ੍ਰਿਸ਼ਟਾਚਾਰ ਐਕਟ ਦੇ ਤਹਿਤ ਕੇਸ ਜਿਹੜਾ ਵਾ ਉਹ ਦਰਜ ਕੀਤਾ ਗਿਆ। ਔਰ 17 ਤਰੀਕ ਨੂੰ ਜਿਹੜਾ ਵਾ ਜਿਹੜੀ ਜੁਡੀਸ਼ੀਅਲ ਜਿਹੜਾ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਤੇ ਜਿਹਦਾ ਅੱਜ ਰਿਮਾਂਡ ਖਤਮ ਹੋਇਆ ਤਾਂ ਮੁੜ ਅਗਲੇ 14 ਦਿਨ ਵਾਸਤੇ ਰਿਮਾਂਡ ਤੇ ਭੇਜਿਆ ਜਾ ਚੁੱਕਾ। ਹੁਣ ਕੀ ਹੈ ਕਿ ਹੁਣ ਪੰਜਾਬ ਸਰਕਾਰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਬੁੜੈਲ ਜੇਲ੍ਹ ਚੋਂ ਕੱਢ ਕੇ ਉਹ ਰੋਪੜ ਜਾਂ ਕਿਸੇ ਹੋਰ ਜੇਲ੍ਹ ਦੇ ਵਿੱਚ ਰੱਖਣਾ ਚਾਹੁੰਦੇ ਨੇ, ਤੇ ਜੇ ਰੋਪੜ ਜੇਲ੍ਹ ਦੇ ਵਿੱਚ ਰੱਖਣਾ ਚਾਹੁੰਦੀ ਹੈ ਪੰਜਾਬ ਸਰਕਾਰ ਜਾਂ ਪੰਜਾਬ ਵਿਜੀਲੈਂਸ ਬਿਊਰੋ, ਤੇ ਰੋਪੜ ਰੇਂਜ ਦੇ ਹੀ DIG Harcharan Singh Bhullar ਜਿਹੜੇ ਉਹ ਰਹਿ ਚੁੱਕੇ ਨੇ, ਉਹਨਾਂ ਨੂੰ ਜਿਹੜਾ ਵਾ CBI ਨੇ ਅਰੈਸਟ ਕੀਤਾ ਸੀ as a DIG Ropar range. ਆਖਿਰ ਸਰਕਾਰ ਦੀ ਜਾਂ ਵਿਜੀਲੈਂਸ ਦੀ ਕਿਹੜੀ ਨੈਤਿਕਤਾ ਬਣਦੀ ਹੈਗੀ ਹੈ ਜਾਂ ਕਿਹੜੀ ਸਿਆਸੀ ਚਾਲ ਆ, ਉਹ ਸਾਰੀ ਦੁਨੀਆ ਸਮਝ ਚੁੱਕੀ ਹੈ ਕਿ ਕੀ ਜਿਹੜਾ ਵਾ ਹਰਚਰਨ ਸਿੰਘ ਭੁੱਲਰ ਦੀਆਂ ਜਿਹੜੀਆਂ ਤਾਰਾਂ ਕੀ ਉਹ aam aadmi party ਦੇ ਲੀਡਰਾਂ ਨਾਲ ਜੁੜੀਆਂ ਹੋਈਆਂ ਸੀ, ਕਿ ਇਸ ਕਰਕੇ ਸਰਕਾਰ ਸਿਆਸੀ ਤੌਰ ਤੇ ਵੀ ਤੇ ਆਪਣੀ ਚਮੜੀ ਬਚਾਉਣ ਦੀ ਖਾਤਰ ਇੱਕ ਬਰਾਬਰ ਦਾ ਹੀ ਜਿਹੜਾ ਕੇਸ ਜਿਹੜਾ ਵਾ ਉਹ ਪੰਜਾਬ ਸਰਕਾਰ ਨੇ ਦਰਜ ਕਰ ਦਿੱਤਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਕਾਨੂੰਨ ਕੀ ਕਹਿੰਦਾ ਕਿ ਇੱਕ ਬੰਦੇ ਨੇ ਜੁਰਮ ਕੀਤਾ ਹੋਵੇ ਤੇ ਕੀ ਉਸੇ ਜੁਰਮ ਦੇ ਵਿੱਚ ਇੱਕ ਹੋਰ ਜਿਹੜਾ ਕੇਸ ਜਿਹੜਾ ਵਾ ਦਰਜ ਹੋ ਸਕਦਾ? ਜਦ ਇਸ ਮਸਲੇ ਦੀ CBI ਜਾਂਚ ਕਰ ਰਹੀ ਹੈ, CBI ਕੋਲ ਸਾਰੇ ਦਸਤਾਵੇਜ਼ ਨੇ, CBI ਕੋਲ ਸਾਰੇ ਪ੍ਰੂਫ ਨੇ, ਸਾਰੇ ਡਾਕੂਮੈਂਟ ਨੇ, ਲੋਕਰ ਖੁਲਾ ਚੁੱਕੇ ਨੇ, ਪ੍ਰਾਪਰਟੀਆਂ ਦੀ ਲਿਸਟ ਉਹਨਾਂ ਕੋਲ ਹੈ, ਘਰੋਂ ਉਹਨਾਂ ਤੋਂ ਇੰਨਾ ਪੈਸਾ ਮਿਲ ਚੁੱਕਾ ਹੈਗਾ, ਤੇ ਆਖਰ ਪੰਜਾਬ ਵਿਜੀਲੈਂਸ ਨੇ ਕਿਹੜੇ ਰਾਜਸੀ ਦਬਾਅ ਹੇਠ ਜਿਹੜਾ ਮੁਕੱਦਮਾ ਦਰਜ ਕੀਤਾ? ਜਾਂ ਤੇ ਹਰਚਰਨ ਸਿੰਘ ਭੁੱਲਰ ਬੁੜੈਲ ਜੇਲ੍ਹ ਦੇ ਵਿੱਚ ਤੰਗ ਮਹਿਸੂਸ ਕਰ ਰਹੇ ਹੋਣਗੇ, ਜਾਂ ਫਿਰ ਉਹ VIP ਸਹੂਲਤਾਂ ਮੰਗਦੇ ਹੋਣਗੇ, ਜਾਂ ਫਿਰ ਸਰਕਾਰ ਆਪਣੇ ਹੀ ਬੰਦਿਆਂ ਦੀ ਸਿਆਸੀ ਤੌਰ ਤੇ ਚਮੜੀ ਬਚਾਉਣ ਵਾਸਤੇ ਹਰਚਰਨ ਸਿੰਘ ਭੁੱਲਰ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈਣਾ ਚਾਹੁੰਦੀ ਹੈ। ਪਰ ਇਹ ਜਿਹੜਾ ਕਲੈਸ਼ ਜਿਹੜਾ ਵਾ, ਕਨਫਲਿਕਟ, ਇਹ ਹੋਰ ਵਧੇਗਾ। ਹੁਣ ਇਹ ਜਿਹੜਾ ਮਸਲਾ ਵਾ, ਇਹ ਕੀ ਅਦਾਲਤ ਦੇ ਵਿੱਚ ਲੜਾਈ ਹੋਏਗੀ, ਇੱਕ ਪਾਸੇ CBI ਪੈਰਵਾਈ ਕਰੇਗੀ, ਇੱਕ ਪਾਸੇ ਵਿਜੀਲੈਂਸ ਪੈਰਵਾਈ ਕਰੇਗੀ। ਹੁਣ ਮੰਨ ਲਓ ਅੱਜ ਪ੍ਰੋਡਕਸ਼ਨ ਵਾਰੰਟ ਤੇ ਹਰਚਰਨ ਸਿੰਘ ਭੁੱਲਰ ਨੂੰ ਪੰਜਾਬ ਵਿਜੀਲੈਂਸ ਲੈ ਜਾਂਦੀ ਹੈ, ਫਿਰ ਜਦੋਂ ਹਰਚਰਨ ਸਿੰਘ ਭੁੱਲਰ ਦੀ CBI ਨੂੰ ਲੋੜ ਪਈ, ਉਹ ਫਿਰ CBI ਦੀ ਕੋਰਟ ਦੇ ਵਿੱਚ ਜਾਇਆ ਕਰਨਗੇ। ਮਤਲਬ ਇਹਨੂੰ ਡਿਲੇ ਕਰਨ ਵਾਸਤੇ, ਕੇਸ ਦੇ ਵਿੱਚ ਅੜਿੱਕਾ ਡਾਉਣ ਵਾਸਤੇ ਵੀ ਪੰਜਾਬ ਵਿਜੀਲੈਂਸ ਦੀ ਜਿਹੜੀ ਕਾਰਵਾਈ ਆ ਉਹ ਕੀਤੀ ਜਾ ਜਿਹੜੀ ਆ ਸਮਝੀ ਜਾ ਸਕਦੀ। ਅਗਰ ਪੰਜਾਬ ਵਿਜੀਲੈਂਸ ਜਾਂ ਪੰਜਾਬ ਸਰਕਾਰ ਨੂੰ ਲੱਗਦਾ ਸੀ ਕਿ ਹਰਚਰਨ ਸਿੰਘ ਭੁੱਲਰ ਦੇ ਖਿਲਾਫ DA ਦਾ ਕੇਸ ਬਣਦਾ, ਤੇ ਉਹਨਾਂ ਨੂੰ ਉਸ ਦਿਨ ਹੀ ਕੇਸ ਦਰਜ ਕਰ ਦੇਣਾ ਚਾਹੀਦਾ ਸੀ ਜਿਸ ਦਿਨ ਪੰਜਾਬ ਵਿਜੀਲੈਂਸ ਬਿਊਰੋ ਨੇ, CBI ਨੇ 16 ਅਕਤੂਬਰ ਨੂੰ ਉਹਨਾਂ ਦੇ ਖਿਲਾਫ ਕਰਪਸ਼ਨ ਐਕਟ ਦੀ ਸੈਕਸ਼ਨ 7A 7B ਦੇ ਤਹਿਤ ਜਿਹੜਾ ਕੇਸ ਰਜਿਸਟਰ ਕੀਤਾ। ਤੁਸੀਂ ਨਾ 16 ਨੂੰ ਕੇਸ ਦਰਜ ਕੀਤਾ, ਨਾ ਤੁਸੀਂ 17 ਨੂੰ ਕੀਤਾ, ਨਾ 18 ਨੂੰ, ਨਾ 19 ਨੂੰ, ਨਾ 20 ਨੂੰ, ਤੁਸੀਂ 29 ਤਰੀਕ ਨੂੰ ਕੇਸ ਦਰਜ ਕੀਤਾ। ਤੁਹਾਡੀ CID ਦੀ ਇਨਪੁਟ ਸੀ ਕਿ ਅੱਜ CBI ਜਿਹੜੀ ਆ ਉਹਦੇ ਖਿਲਾਫ ਸਰੋਤਾਂ ਤੋਂ ਵੱਧ ਕੇ ਪ੍ਰਾਪਰਟੀ ਬਣਾਉਣ ਦੇ ਮਸਲੇ 'ਚ CBI case register ਕਰੂਗੀ। ਉਹਨਾਂ ਨੇ ਖਬਰ ਜਿਹੜੀ ਆ ਪ੍ਰੈਸ ਨੋਟ ਜਾਰੀ ਕਰ ਦਿੱਤਾ ਉਹਨਾਂ ਨੇ 29 ਤਰੀਕ ਪਾਤੀ, ਉਹਨਾਂ ਨੇ 29 ਤਰੀਕ ਪਾ ਕੇ 12 ਵਜੇ ਦਾ ਟਾਈਮ ਸ਼ੋਅ ਕਰ ਦਿੱਤਾ ਤੇ ਤੁਸੀਂ 29 ਤਰੀਕ ਪਾ ਕੇ ਤੁਸੀਂ 10 ਵਜੇ ਦਾ ਟਾਈਮ ਸ਼ੋਅ ਕਰ ਦਿੱਤਾ। ਇਹਦਾ ਮਤਲਬ ਕਿ ਪੰਜਾਬ ਸਰਕਾਰ ਦੀ ਜਾਂ ਵਿਜੀਲੈਂਸ ਜਿਹੜੀ ਆ ਉਹ ਚਲਾਕੀ ਆ, ਉਹ ਕੋਰਟ ਦੇ ਵਿੱਚ ਫੜੀ ਜਾਣੀ ਹੈਗੀ ਹੈ ਕਿ ਜੇ ਤੁਸੀਂ ਵਾਕਈ ਆਪਣੇ ਆਫੀਸਰ ਦੇ ਖਿਲਾਫ ਡੀਏ ਦੇ ਕੇਸ ਦੀ ਕਾਰਵਾਈ ਕਰਨਾ ਚਾਹੁੰਦੇ ਸੀ ਤੇ ਤੁਸੀਂ 16 ਤਰੀਕ ਦਾ ਕਿਉਂ ਨਹੀਂ ਕੇਸ ਰਜਿਸਟਰਡ ਕੀਤਾ, ਜਦੋਂ ਉਹਦੇ ਘਰੋਂ 7.5 ਕਰੋੜ ਰੁਪਈਆ ਮਿਲ ਚੁੱਕਾ ਸੀ, 2.5 ਕਿਲੋ ਸੋਨਾ ਮਿਲ ਚੁੱਕਾ ਹੈ, 26-27 ਘੜੀਆਂ ਮਿਲ ਚੁੱਕੀਆਂ ਸੀ, 3 ਕਰੋੜ ਦੀਆਂ ਗੱਡੀਆਂ ਮਿਲ ਚੁੱਕੀਆਂ ਸੀ, 3 ਕਰੋੜ ਦਾ ਹੀ ਸੋਨਾ ਮਿਲ ਚੁੱਕਾ ਸੀ। ਫਿਰ ਉਹਦਾ ਜਿਹੜੀ ਪ੍ਰਾਪਰਟੀ ਆ ਜਿਹੜੀ ਮਾਛੀਵਾੜੇ ਲਾਗੇ ਮਿਲ ਚੁੱਕੀ ਸੀ ਜਾਂ ਉਹਦੇ ਲੋਕਰ ਮਿਲ ਚੁੱਕੇ, ਤੁਸੀਂ ਉਸ ਦਿਨ ਕਿਉਂ ਹੀ ਨਹੀਂ ਜਿਹੜਾ ਪਰਚਾ ਦਰਜ ਕੀਤਾ? ਆਪਣੇ ਵੱਲੋਂ ਤੇ ਵਿਜੀਲੈਂਸ ਜਾਂ ਪੰਜਾਬ ਸਰਕਾਰ ਇਮਾਨਦਾਰੀ ਸ਼ੋਅ ਕਰ ਰਹੀ ਹੈ, ਲੇਕਿਨ ਉਸ ਇਮਾਨਦਾਰੀ ਦੇ ਵਿੱਚ ਸਰਕਾਰ ਦੀ ਤੇ ਵਿਜੀਲੈਂਸ ਦੀ ਸਿਆਸੀ ਤੌਰ ਤੇ ਬੇਈਮਾਨੀ ਵੀ ਸਾਫ਼ ਜਿਹੜੀ ਆ ਉਹਦੀ ਜਿਹੜੀ ਆ ਝਲਕ ਦੇਖਣ ਨੂੰ ਮਿਲ ਗਈ ਹੈ।
ਜਿਵੇਂ ਤੁਸੀਂ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਪਰਚਾ ਜਿਹੜਾ ਦਰਜ ਕੀਤਾ ਗਿਆ ਔਰ ਕਿੰਨੇ ਵਜੇ ਕੀਤਾ ਗਿਆ, ਇਸ ਤੋਂ ਇੱਕ ਗੱਲ ਹੋਰ ਸਪਸ਼ਟ ਹੋ ਗਈ ਹੈ ਕਿ ਜਿਹੜੀ ਪੰਜਾਬ ਸਰਕਾਰ ਨੇ ਜਾਂ ਵਿਜੀਲੈਂਸ ਨੇ ਇਹ ਪੁਲਿਸ ਅਫਸਰਾਂ ਤੇ ਨਜ਼ਰ ਪਹਿਲਾਂ ਰੱਖਣੀ ਸੀ, ਉਦੋਂ ਤਾਂ ਘੂਕ ਨੀਂਦ ਸੁੱਤੇ ਰਹੇ। ਜਦੋਂ CBI ਨੇ ਇੱਕ ਸ਼ਿਕਾਇਤ ਤੇ, ਆਕਾਸ਼ ਬੱਤਾ ਦੀ ਸ਼ਿਕਾਇਤ ਤੇ ਕਾਰਵਾਈ ਥੋੜ੍ਹੇ ਦਿਨਾਂ ਦੇ ਵਿੱਚ ਅਮਲੀ ਰੂਪ ਦੇ ਵਿੱਚ ਸਾਹਮਣੇ ਲਿਆਂਦੀ, ਤਾਂ ਹੁਣ ਹੱਥਾਂ ਪੈਰਾਂ ਦੀ ਪੈ ਗਈ ਹੈ ਸਰਕਾਰ ਨੂੰ, ਉਸ ਦੇ ਵਿੱਚੋਂ ਇਹ ਪਰਚਾ ਦਰਜ ਕਰ ਦਿੱਤਾ ਗਿਆ। ਤਾਂ ਕਾਨੂੰਨੀ ਤੌਰ ਦੇ ਉੱਤੇ ਕੱਲ੍ਹ ਨੂੰ ਕਿਸ ਦਾ ਪਲੜਾ ਭਾਰੀ ਰਹਿ ਸਕਦਾ? ਕਿਉਂਕਿ CBI ਕੋਲ ਹੀ ਲੋਕਰਾਂ ਦੀਆਂ ਚਾਬੀਆਂ ਨੇ, CBI ਕੋਲ ਹੀ ਬਰਾਮਦ ਕੀਤੀ ਗਈ ਨਗਦੀ ਹੈ, CBI ਕੋਲ ਹੀ ਸੋਨਾ ਬਰਾਮਦ ਕੀਤਾ ਹੋਇਆ, CBI ਕੋਲ ਹੀ ਬੇਨਾਮੀ ਤੇ ਨਾਮੀ ਪ੍ਰਾਪਰਟੀ ਦੇ ਦਸਤਾਵੇਜ਼ ਵੀ CBI ਕੋਲ ਨੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਸ ਸਮੇਂ ਜਿਹੜੀ ਪੰਜਾਬ ਵਿਜੀਲੈਂਸ ਦੀ ਜਾਂ ਸਰਕਾਰ ਦੀ ਜਿਹੜੀ ਇਮਾਨਦਾਰੀ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਉਹਦੇ 'ਚ ਸਿਆਸੀ ਤੌਰ ਤੇ ਬੇਈਮਾਨੀ ਜਿਹੜੀ ਆ ਸਾਬਤ ਹੋ ਚੁੱਕੀ ਆ। ਹੁਣ ਜਿਹੜੀ ਆ ਕੋਰਟ ਨੇ ਜਿਹੜੀ ਆ ਆਗਿਆ ਦੇ ਦਿੱਤੀ ਆ ਪੰਜਾਬ ਵਿਜੀਲੈਂਸ ਨੂੰ ਕਿ ਤੁਸੀਂ ਜੇਲ੍ਹ ਦੇ ਵਿੱਚ ਜਿਹੜੀ ਆ DIG ਭੁੱਲਰ ਤੋਂ ਜਿਹੜੀ ਆ ਕੁਐਸਚਨਿੰਗ ਕਰ ਸਕਦੇ ਆ, ਕਿਉਂਕਿ ਉਹਨਾਂ ਨੇ ਮੋਹਾਲੀ ਦੀ ਇੱਕ ਅਦਾਲਤ ਕੋਲੋਂ ਮਨਜ਼ੂਰੀ ਲੈ ਲਈ ਆ। ਔਰ ਇਸ ਸਮੇਂ ਇੱਕ ਪੰਜਾਬ ਵਿਜੀਲੈਂਸ ਬਿਊਰੋ ਦੇ DSP ਤੇ ਹੋਰ ਜਿਹੜੇ ਅਧਿਕਾਰੀ ਨੇ ਉਹ ਜੇਲ੍ਹ ਦੇ ਵਿੱਚ ਪਹੁੰਚੇ ਨੇ ਤੇ ਹਰਚੰਦ ਸਿੰਘ ਭੁੱਲਰ ਕੋਲੋਂ ਕੁਐਸਚਨਿੰਗ ਕਰ ਰਹੇ ਨੇ। ਹੋ ਸਕਦਾ ਕਿ ਬਾਅਦ ਚ ਜਿਹੜੇ ਹਰਚੰਦ ਸਿੰਘ ਭੁੱਲਰ ਨੂੰ ਜਿਹੜਾ ਵਾ ਉਹ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹ ਰੋਪੜ ਜੇਲ੍ਹ ਜਾਂ ਕਿਸੇ ਹੋਰ ਜੇਲ੍ਹ ਦੇ ਵਿੱਚ ਵੀ ਰੱਖਿਆ ਜਾ ਸਕਦਾ। ਹੁਣ ਦੂਜੀ ਗੱਲ ਕਿ ਇਹ ਜਿਹੜਾ ਮਸਲਾ ਵਾ, ਇਹ ਜਿਹੜੇ ਪੰਜਾਬ ਦਸਤਾਵੇਜ਼ ਦੇ ਸੰਪਾਦਕ ਨੇ ਰਜਿੰਦਰ ਸਿੰਘ ਤੱਗੜ, ਉਹਨਾਂ ਨੇ ਇਹ ਖਬਰ ਵੀ ਬ੍ਰੇਕ ਕਰ ਦਿੱਤੀ ਹੈਗੀ ਹੈ। ਸਭ ਤੋਂ ਪਹਿਲਾਂ ਖਬਰ ਉਹਨਾਂ ਬ੍ਰੇਕ ਕੀਤੀ ਹੈਗੀ ਹੈ। ਹੁਣ ਦੂਜਾ ਸਵਾਲ ਆ ਕਿ ਜਿਹੜਾ ਕੋਰਟ ਦੇ ਵਿੱਚ ਆ, ਹੁਣ ਕੋਰਟ ਦੇ ਵਿੱਚ ਦੋਨਾਂ CBI ਤੇ ਵਿਜੀਲੈਂਸ ਦੇ ਵਿਚਕਾਰ ਜਿਹੜੀ ਹੈ ਕਾਨੂੰਨੀ ਲੜਾਈ ਹੋਏਗੀ, ਕਿਉਂਕਿ ਵਿਜੀਲੈਂਸ ਸਾਰੇ ਸਬੂਤ ਤੇ CBI ਕੋਲ ਆ, ਪੰਜਾਬ ਵਿਜੀਲੈਂਸ ਬਿਊਰੋ ਕੋਲ ਤੇ ਇੱਕ ਖਾਲੀ ਪੇਜ ਵੀ ਨਹੀਂ ਹੈਗਾ।
ਇੱਕ ਵੀ ਪੇਜ ਨਹੀਂ ਉਹਨਾਂ ਕੋਲ ਹੈਗਾ। ਇਸ ਕਰਕੇ ਹੁਣ ਵਿਜੀਲੈਂਸ ਜਿਹੜੀ ਆ ਉਹ ਕਹੇਗੀ ਕਿ ਸਾਨੂੰ ਵੀ ਸਬੂਤ ਦਿੱਤੇ ਜਾਣ, ਅਸੀਂ ਵੀ ਆਪਣੇ ਅਧਿਕਾਰੀ ਦੇ ਖਿਲਾਫ ਕੇਸ ਰਜਿਸਟਰਡ ਕਰ ਲਿਆ ਵਾ, ਅਸੀਂ ਵੀ ਪੁੱਛਗਿੱਛ ਕਰਨੀ ਹੈਗੀ ਆ, ਸਾਨੂੰ ਕਾਗਜ਼ ਦਿੱਤੇ ਜਾਣ, ਲੋਕਰਾਂ ਦੀਆਂ ਚਾਬੀਆਂ ਦਿੱਤੀਆਂ ਜਾਣ, ਪ੍ਰਾਪਰਟੀ ਦੇ ਸਬੂਤ ਦਿੱਤੇ ਜਾਣ। ਮਤਲਬ ਜਿਹੜੀ ਖਾਮ ਖਾਮ ਜਿਹੜੀ ਆ ਵਿਜੀਲੈਂਸ ਨੇ ਸਿਆਸੀ ਦਬਾਅ ਹੇਠ ਇਹ ਕਾਨੂੰਨੀ ਲੜਾਈ ਛੇੜ ਲਈ ਆ। ਹੁਣ ਮਸਲਾ ਅਦਾਲਤ ਦੇ ਵਿੱਚ ਚੱਲੂਗਾ, ਇਹ ਮਸਲਾ ਫਿਰ ਹਾਈ ਕੋਰਟ ਤੱਕ ਪਹੁੰਚ ਸਕਦਾ ਹੈਗਾ, ਲੇਕਿਨ ਫਿਰ ਵੀ CBI ਦਾ ਜਿਹੜਾ ਪਲੜਾ ਉਹ ਭਾਰੀ ਰਹੇਗਾ, ਕਿਉਂਕਿ ਸਰਕਾਰ ਸਿਰਫ ਤੇ ਸਿਰਫ ਸਿਆਸੀ ਤੌਰ ਤੇ ਜਾਂ ਵਿਜੀਲੈਂਸ ਸਿਆਸੀ ਤੌਰ ਤੇ ਆਪਣੀ ਸਕਿਨ ਬਚਾਉਣ ਦੀ ਕੋਸ਼ਿਸ਼ ਹੈ। ਕੰਮ 'ਚ ਅੜਿੱਕਾ ਹੋਵੇ, ਜਿਹੜੀ ਆ ਇਨਵੈਸਟੀਗੇਸ਼ਨ 'ਚ ਦੇਰੀ ਹੋਵੇ, ਉਸ ਦੇ ਚੱਲਦਿਆਂ ਹੀ ਇਸ ਜਿਹੜੀ ਵਿਜੀਲੈਂਸ ਦੀ ਐਕਸਰਸਾਈਜ਼ ਨੂੰ ਸਮਝਿਆ ਜਾ ਸਕਦਾ ਕਿ ਆਖਰ ਬਿਨਾਂ ਵਜ੍ਹਾ ਤੋਂ ਜਿਹੜਾ ਵਾ CBI ਜਾਂ ਇਨਵੈਸਟੀਗੇਸ਼ਨ ਦੇ ਵਿੱਚ ਅੜਿੱਕਾ ਅੜਾਉਣਾ ਜਾਂ ਕਨਫਲਿਕਟ ਵਧਾਉਣਾ, ਇਹ ਮਤਲਬ ਇਹ ਜਿਹੜਾ ਵਾ ਸੰਵਿਧਾਨ ਇਹ ਕਿਸੇ ਚੀਜ਼ ਦੀ ਇਹ ਅਜਿਹੇ ਮਸਲਿਆਂ ਦੇ ਵਿੱਚ ਆਗਿਆ ਨਹੀਂ ਦਿੰਦਾ। ਹੁਣ ਸਵਾਲ ਹੈ ਕਿ ਵਿਜੀਲੈਂਸ ਕੋਲ ਤਾਂ ਪਹਿਲਾਂ ਹੀ ਰਿਪੋਰਟਾਂ ਹੁੰਦੀਆਂ ਨੇ ਕਿ ਕਿਹੜੇ ਕਿਹੜੇ ਅਫਸਰ ਨੇ ਕਿਹੜੇ ਕਿਹੜੇ ਚੰਦ ਚਾੜ੍ਹੇ ਨੇ, ਉਹ ਸਰਕਾਰ ਨੂੰ ਵੀ ਪਤਾ ਸੀ। ਤੇ ਸਰਕਾਰ ਜੇ ਵਾਕਈ ਜਾਂ ਵਿਜੀਲੈਂਸ ਵਾਕਈ ਇੰਨੀ ਹਿੰਮਤ ਰੱਖਦੀ ਸੀ ਤੇ ਉਹ ਵੀ ਹਰਚਰਨ ਸਿੰਘ ਭੁੱਲਰ ਨੂੰ ਫੜ ਲੈਂਦੀ। ਹਰਚਰਨ ਸਿੰਘ ਭੁੱਲਰ ਦੇ ਖਿਲਾਫ ਤੇ ਬਹੁਤ ਸਾਰੀਆਂ ਹੈੱਡਕੁਆਟਰ ਤੇ ਵੀ ਸ਼ਿਕਾਇਤਾਂ ਪਈਆਂ ਨੇ, ਵੰਨ ਸਵੰਨੀਆਂ ਪਈਆਂ ਨੇ, ਰੰਗ ਬਰੰਗੀਆਂ ਪਈਆਂ ਨੇ। ਉਸ ਸਮੇਂ ਜਿਹੜਾ ਵਾ ਪੰਜਾਬ ਪੁਲਿਸ ਜਾਂ ਵਿਜੀਲੈਂਸ ਨੇ ਕੋਈ ਕਾਰਵਾਈ ਨਹੀਂ ਕੀਤੀ, ਪੰਜਾਬ ਸਰਕਾਰ ਨੇ ਨਹੀਂ ਕਾਰਵਾਈ ਕੀਤੀ। ਹੁਣ ਜਦ ਸ਼ਿਕਾਇਤਕਰਤਾ ਨੂੰ ਪੰਜਾਬ ਵਿਜੀਲੈਂਸ ਜਾਂ ਪੰਜਾਬ ਪੁਲਿਸ ਤੇ ਭਰੋਸਾ ਨਹੀਂ ਸੀ, ਉਹਨੇ CBI ਨੂੰ ਸ਼ਿਕਾਇਤ ਕਰਤੀ। 11 ਸਤੰਬਰ ਨੂੰ ਉਹਨਾਂ ਨੇ ਸ਼ਿਕਾਇਤ ਕੀਤੀ, CBI ਨੇ ਜਿਹੜੀ ਆ ਪੂਰੀ ਵੈਰੀਫਾਈ ਕੀਤੀ 13 ਅਕਤੂਬਰ ਤੱਕ। ਫਿਰ ਜਿਹੜਾ ਤੋਤਾ ਵਾ ਉਹ ਫਸ ਗਿਆ, ਕ੍ਰਿਸ਼ਾਨੂ ਦਲਾਲ ਜਿਹੜਾ ਸੀ ਉਹ CBI ਦੇ ਪਿੰਜਰੇ ਵਿੱਚ ਫਸ ਗਿਆ। ਉਸ ਤੋਂ ਬਾਅਦ ਜਿਹੜੀਆਂ ਤਾਰਾਂ ਉਹ ਹਰਚਰਨ ਸਿੰਘ ਭੁੱਲਰ ਦੇ ਨਾਲ ਜਿਹੜੀਆਂ ਜੁੜ ਗਈਆਂ ਤੇ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਵੀ 16 ਅਕਤੂਬਰ ਨੂੰ ਫੜ ਲਿਆ। ਤੇ ਅਜਿਹੀ ਸਥਿਤੀ ਦੇ ਵਿੱਚ ਵਿਜੀਲੈਂਸ ਨੇ ਸਿਰਫ ਤੇ ਸਿਰਫ ਸਰਕਾਰ ਦੀ ਸਕਿਨ ਬਚਾਉਣ ਵਾਸਤੇ ਤੇ ਵਿਜੀਲੈਂਸ ਦੀ ਸਕਿਨ ਬਚਾਉਣ ਵਾਸਤੇ ਇਸ ਨੂੰ ਕਹਿ ਸਕਦੇ ਕਿ ਜਿਹੜੀ ਕਾਰਵਾਈ ਕੀਤੀ ਹੈਗੀ ਹੈ। ਪਰ ਹੁਣ ਲੜਾਈ ਹੋਏਗੀ, CBI ਨੇ ਕਹਿਣਾ ਕਿ ਬੰਦਾ ਸਾਡਾ ਸੀ, ਸਾਰੀ ਕਾਰਵਾਈ ਅਸੀਂ ਕੀਤੀ, ਸਾਰੀ ਮਿਹਨਤ ਅਸੀਂ ਕੀਤੀ। ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਜਾਂ ਵਿਜੀਲੈਂਸ ਉਹ ਸਿਰਫ ਆਪਣੀਆਂ ਮਸ਼ਹੂਰੀਆਂ ਬਣਾਉਣ ਦੀ ਖਾਤਰ ਇਹ ਜਿਹੜੀ ਹੈ ਨਵੀਂ ਉਹਨਾਂ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ, ਨਵੀਂ ਜਿਹੜੀ ਐਕਸਰਸਾਈਜ਼ ਸ਼ੁਰੂ ਕਰ ਦਿੱਤੀ। ਹੁਣ ਜਿਵੇਂ ਅੱਜ ਉਹਨਾਂ ਨੇ ਮੋਹਾਲੀ ਅਦਾਲਤ ਦੇ ਵਿੱਚ ਜਿਹੜਾ ਵਾ ਐਪਲੀਕੇਸ਼ਨ ਪਾਈ ਸੀ ਕਿ ਅਸੀਂ ਕੁਐਸਚਨਿੰਗ ਕਰਨੀ ਹੈ ਬੜਾ, ਉਹ ਆਗਿਆ ਮਿਲ ਗਈ। ਹੁਣ ਹੋ ਸਕਦਾ ਕਿ ਸਵੇਰੇ ਜਿਹੜੀ ਆ CBI ਜਿਹੜਾ ਵਾ ਉਹ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਰਿਮਾਂਡ ਲੈ ਲੇ ਕਿ ਸਾਨੂੰ ਰਿਮਾਂਡ ਦੀ ਜ਼ਰੂਰਤ ਪਈ, ਉਹ ਵੀ ਐਪਲੀਕੇਸ਼ਨ ਦਾਇਰ ਕਰ ਦੇਣਗੇ ਕਿ ਸਾਨੂੰ ਪੁੱਛਗਿੱਛ ਕਰਨੀ ਹੈ, ਸਾਨੂੰ 9 ਦਿਨ ਦਾ ਰਿਮਾਂਡ ਦਿੱਤਾ ਜਾਵੇ ਜਾਂ 12 ਦਿਨ ਦਾ ਰਿਮਾਂਡ ਦਿੱਤਾ ਜਾਵੇ। ਮਤਲਬ ਇਹ ਜਿਹੜੀ ਸਿਆਸੀ ਚਮੜੀ ਬਚਾਉਣ ਵਾਸਤੇ ਪੰਜਾਬ ਸਰਕਾਰ ਨੇ ਵਿਜੀਲੈਂਸ ਦਾ ਜਿਹੜਾ ਸਹਾਰਾ ਲਿਆ ਵਾ, ਉਹ ਮੈਨੂੰ ਲੱਗਦਾ ਹੈ ਕਿ ਜ਼ਿਆਦਾਤਰ ਜਿਹੜਾ ਵਾ ਅਦਾਲਤ ਦੇ ਵਿੱਚ ਟਿਕਣਾ ਨਹੀਂ ਹੈਗਾ। ਇਹ ਸਾਰੀ ਜਿਹੜੀ aam aadmi party ਦੀ ਜਾਂ ਪੰਜਾਬ ਸਰਕਾਰ ਦੀ ਜਿਹੜੀ ਕੋਸ਼ਿਸ਼ ਆ ਉਹ ਬੁਰੀ ਤਰ੍ਹਾਂ ਫੇਲ ਸਾਬਤ ਹੋ ਸਕਦੀ ਹੈ। ਅਦਾਲਤਾਂ ਨੇ ਵੀ ਦੇਖਣਾ ਨਾ ਕਿ ਮਸਲਾ ਇੱਕ ਆ CBI ਦਾ, CBI ਨੇ ਬੰਦਾ ਫੜਿਆ, CBI investigation ਕਰ ਰਹੀ ਹੈ ਪਿਛਲੇ ਕੋਈ 15 ਦਿਨ ਤੋਂ, ਤੇ ਹੁਣ ਅਚਾਨਕ ਪੰਜਾਬ ਵਿਜੀਲੈਂਸ ਦੀ ਐਂਟਰੀ ਜਾਂ ਪੰਜਾਬ ਸਰਕਾਰ ਦੀ ਜਿਹੜੀ ਐਂਟਰੀ ਆ, ਉਹਨੂੰ ਤੇ ਸਿਆਸੀ ਤੌਰ ਤੇ ਹੀ ਦੇਖਿਆ ਜਾ ਸਕਦਾ ਜਾਂ ਆਪਣੀ ਜਿਹੜੀ ਚਮੜੀ ਬਚਾਉਣ ਦੀ ਖਾਤਰ ਜਿਹੜਾ ਇਹ ਐਕਸਰਸਾਈਜ਼ ਕੀਤੀ ਹੈ, ਉਸ ਤਰ੍ਹਾਂ ਜਿਹੜਾ ਵਾ ਮਹਿਸੂਸ ਕੀਤਾ ਜਾ ਸਕਦਾ।
ਜੀ, ਤਮਾਮ ਜਾਣਕਾਰੀ ਸਾਂਝੀ ਕਰਨ ਲਈ ਬਹੁਤ ਸ਼ੁਕਰੀਆ ਜੀ।